ਇਹ ਭਰਜਾਈ ਭਰਜੂਈ ਵੀ ਹੈ ਨਹੀਂ ਵੀ ਰਸਾ ਕਰਾ ਦਿੰਦੀ।
ਉਹ ਤੂੰ ਛੇਤੀ ਕਰ, ਭੁੱਖ ਲੱਗੀ ਪਈ ਆ ਯਾਰ।
ਓਏ ਪਕਾਈ ਤਾਂ ਇੰਨਾ ਅੱਗ ਲਾ ਮਚਾਲਾ ਮਾੜੀ ਮੋਟੀ ਚ।
ਉਹ ਮੈਂ ਲੱਤਾਂ ਲਾ ਲਾ ਯਾਰ ਇਹ 'ਚ।
ਲਾ ਲਾ, ਵਿਹਲਾ ਹੀ ਆ ਤੂੰ, ਕਿਹੜਾ ਭਾਈ ਕੰਮ ਕਰਦਾ ਕੋਈ?
ਕਮਾਲ ਆ ਤੇਰੇ ਕੰਨੀ।
ਕਿਉਂ?
ਉਹ ਮੈਂ ਵੀ ਸੌ ਕੰਮ ਕਰਨੇ ਆ।
ਉਹ ਯਾਰ ਮੈਂ ਹੀ ਕਹਿਣਾ ਫਿਰ ਯਾਰ, ਮੈਨੂੰ ਮੇਰਾ ਵਿਆਹ ਕਰ ਦੋ, ਮੈਂ ਤੁਹਾਡੀ ਬਹੂ ਆ, ਰੋਟੀਆਂ ਪਕਾਉਣ ਨੂੰ ਮੈਂ ਨੀ ਪੈਸੇ ਪੱਕਦੇ ਯਾਰ, ਪੱਕ ਲਾਉਂਦੀਆਂ।
ਉਹ ਵਿਹਲੇ ਪਿਆ ਅੰਦਰ ਤੂੰ ਠਾ ਲਾ ਯਾਰ।
ਸਾਰਾ ਫਿਰ ਤੇਰਾ ਕੀ ਜੇਠ ਲੱਗਦਾ ਉਹ?
ਤੂੰ ਠਾ ਲਾ।
ਓਏ ਉਹਦੇ ਨਾਲ ਤਾਂ ਮੈਂ ਭੁੱਖੀ ਚੰਗਾ, ਨੱਕ ਦਾ ਉਂਗਲਾਂ ਮਾਰੀਆਂ ਸਾਰਾ ਦਿਨ, ਉਹ ਰੋਟੀਆਂ ਕਿਹੜੀਆਂ ਖਾਵਾਂਗੇ ਉਹਦੀਆਂ ਆਪਾਂ? ਰਹਿਣ ਦੇ, ਤੈਨੂੰ ਸੱਦਣ ਨੂੰ ਮਾਈ ਪਕਾਣਾ ਪਿੰਗੀਆਂ ਬੋਲੀਆਂ।
ਉਹ ਪਕਾ ਯਾਰ, ਮੈਨੂੰ ਭੁੱਖ ਲੱਗੀ ਪਈ ਆ, ਮੈਂ ਵੀ ਸੌ ਕੰਮ ਕਰਨੇ ਆ। ਉਹ ਤੂੰ ਸਿੱਧੀਆਂ ਦਾ ਲਾ ਲਾ, ਕਿੰਨੀਆਂ ਮੌਲੀਆਂ ਕਰੀ ਜਾਂਦਾ ਯਾਰ।
ਓਏ ਚਿਹੇ ਜੀਆਂ ਮਿਲਦੀਆਂ ਖਾਲਾ, ਹੁਣ ਤੂੰ ਗੋਲ ਭਾਲਦਾ ਓਏ।
ਪਰ ਮੈਨੂੰ ਬਹੂ ਲੈ ਦੇ ਯਾਰ, ਮੈਂ ਉਹਦੀਆਂ ਸਿੱਧੀਆਂ ਤਾਂ ਸਾਰਿਆ ਕਰਾਂਗੇ।
ਓਏ ਯਾਰ ਮੈਂ ਆਪ ਨਾ ਲਿਆਵਾਂ, ਮੁੱਲ ਮਿਲਦੀਆਂ ਕਿਤੋਂ? ਮਾੜੀ ਮੋਟੀ ਇੱਜ਼ਤ ਕਰਿਆ ਕਰੋ ਵੱਡੇ ਭਾਈ ਦੀ, ਫੇਰ ਹੀ ਆਊ। ਪਹਿਲਾਂ ਮੇਰਾ ਵਿਆਹ ਹੋਣ ਲੱਗਾ, ਗੱਲ ਸੁਣ ਲਾ। ਹਾਂ, ਓਏ ਤੂੰ ਕਿਹੜੇ ਪਾਸੇ ਵੱਡਾ ਓਏ?
ਪਹਿਲਾਂ ਵੱਡਾ ਮੈਂ ਆ, ਮੇਰਾ ਹੋਊਗਾ। ਉਹ ਵੱਡਾ ਤਾਂ ਮੈਂ ਹੀ ਆ, ਕੰਮਾਂ ਕਰਾਂ ਤਾਂ ਮੈਂ ਹੀ ਕਰਦਾ ਸਾਰੇ।
ਓਏ ਕੰਮਾਂ ਕਰਨ ਦਾ ਕੀ ਹਿਸਾਬ, ਮੈਂ ਕਰਦਾ ਨਹੀਂ। ਆਹ ਆਹ ਮੰਨ ਤੁਹਾਡਾ, ਆਹ ਆਹ ਲੈ ਖਾ ਲੈ, ਅੱਗੋਂ ਗਲਾ ਲੈ ਥੱਲੇ ਦੇ।
ਕੱਚੀਆਂ ਪਿੱਲੀਆਂ ਰੜੀ ਜਾਂਦਾ ਯਾਰ, ਗੱਲ ਆ ਕੋਈ ਇਹ?
ਓਏ ਭਰਾਵਾ ਮੈਥੋਂ ਨੀ ਲੜਦੀਆਂ ਲੁੜਦੀਆਂ ਆਪਦੀਆਂ ਪਿੰਗੀਆਂ ਬੋਲੀਆਂ ਖਾ ਲੈ ਜਿਹੜੀਆਂ ਮਿਲਦੀਆਂ ਨੇ।
ਆ ਗੱਲ ਆ ਕੋਈ?
ਯਾਰ ਅੱਗ ਤਾਂ ਮਚਾ ਲੈ, ਮੈਂ ਇਹਨੂੰ ਠਾ ਕੇ ਲਿਆ ਜਗਲ ਜੇ ਨੂੰ, ਸਾਰਾ ਦਿਨ ਲਹੂ ਪੀ ਰੱਖਿਆ ਇਹਨਾਂ ਨੇ ਮੇਰਾ।
ਓਏ ਆ ਜਾਗਾ ਓਏ।
ਕੰਮ ਕਰ ਲਿਆ ਕਰੋ ਕੋਈ।
ਓਏ ਉੱਠ ਖੜ ਹੁਣ।
ਓਏ ਅੱਗ ਮਚਾ ਲਾ ਥੱਲੇ ਦੇ।
ਓਏ ਅੱਗ ਚੱਲੀ ਤਾਂ ਜਾਂਦੀ ਆ ਯਾਰ।
ਯਾਰ ਕਿੱਥੇ ਰਾੜ ਰੂੜ ਲੈ ਭੁਰਾ ਇਹਨੂੰ ਤੇ ਯਾਰ ਸਿਆਪਾ ਕਰਤਾ ਆ। ਮੇਰੇ ਮਾਂ ਨੇ ਤਿੰਨ ਜੰਮ ਕੇ ਧਰਤੇ, ਮੈਂ ਇਕੱਲਾ ਹੁੰਦਾ ਵਧੀਆ ਸੀ, ਉਹਨੂੰ ਵਿਆਹ ਹੋ ਗਿਆ ਦਾ ਮੇਰਾ। ਆ ਬਿੱਜੂ ਆ ਆ ਬਿੱਜੂ ਨੇ ਜਮਾ ਗਾਲਤਾ ਸਾਰਾ ਕੰਮ।
ਮੇਰਾ ਇਕੱਲੇ ਦਾ ਨਹੀਂ ਹੁੰਦਾ, ਤੁਸੀਂ ਤਾਂ ਫਿਰ ਵੀ ਕਰਨਾ।
ਇਹ ਪਤਾ ਨਹੀਂ ਕਿ ਸਾਰੇ ਪਿੰਡ ਤੋਂ ਪੈਸੇ ਧਾਰ ਲੈ ਰੱਖਿਆ ਤੁਸੀਂ, ਦਾਰੂ ਪੀ ਇਹਨੂੰ ਤੁਸੀਂ। ਉਹ ਮਾੜੀ ਮੋਟੀ ਕਿਉਂ ਦਾੜੀ 'ਚ ਮੇਰੇ ਫੁੱਲ ਪਾਉਣੇ ਹੋ?
ਮੈਂ ਵੀ ਚਲੋ ਯਾਰ। ਕਿਹੜਾ ਆ ਬਈ ਪੈਸੇ ਲੈਣਾ?
ਉਹ ਘਰੇ ਦਾ ਨਹੀਂ ਮੈਨੂੰ ਪਤਾ, ਰਾਹ 'ਚ ਘੇਰਦੇ ਨੇ, ਗਲੀ 'ਚ ਲੰਘਣਾ ਮੁਸ਼ਕਲ ਹੋਇਆ ਵਾ ਮੇਰਾ।
ਤੈਨੂੰ ਕਿਹਨੇ ਘੇਰਿਆ?
ਓਏ ਕਿਹਦੇ ਕਿਹਦੇ ਨਾਲ ਆ, ਸਾਰੇ ਪਿੰਡ ਤੋਂ ਪੈਸੇ ਲਈ ਬੈਠਾ ਤੂੰ।
ਕੀ ਤੋਂ ਲਿਆ ਯਾਰ, ਤੂੰ ਘਰੇ ਤਾਂ ਆਇਆ ਹੂੰ ਤੇਰੇ।
ਓਏ ਘਰੇ ਨਹੀਂ ਆਉਂਦੇ, ਡਰਦੇ ਉਹ ਵੀ ਮਗਰ ਪੈਂਦਾ, ਰਾਹ 'ਚ ਘੇਰਦੇ ਨੇ, ਗੱਲਾਂ ਕਰਦੇ ਆ ਵਿੱਚ ਦੀ ਆ ਜਾਂਦੇ ਇੱਕ ਨੰਗ ਲੋਕ, ਦਾਰੂ ਪੀ ਸੌ ਸੌ ਰੁਪਏ ਪਿੱਛੇ ਦਾ- ਪੈਸੇ ਲਈ ਜਾਂਦੇ ਸੌ ਸੌ।
ਉਹ ਮੇਰੇ ਕੋਲ ਉਹ ਬੰਦੇ ਦਾ ਨਾਂ ਲੈ ਯਾਰ।
ਓਏ ਨਾ ਕੋਈ ਬੰਦਾ ਹੀ ਆ ਜਾਊਗਾ ਕੱਲ ਨੂੰ। ਉਹ ਨਾ ਟਰੈਕਟਰ ਦੇਤਾ ਹੀ ਜਵਾਕ ਜੀ ਉਹਨੂੰ।
ਕਿਹੜੇ ਨੂੰ?
ਉਹ ਜਿਹੜਾ ਆਇਆ ਸੀ ਟਰੈਕਟਰ ਲੈਣ।
ਉਹ ਤੂੰ ਲੜਕੇ ਦਾ ਟੱਕਰਦਾ ਸੀ।
ਉਹ ਮੈਂ ਕਿਉਂ ਟੱਕਰਿਆ, ਉਹ ਤੁਸੀਂ ਕਿਹਾ ਦਾ ਕੰਮ।
ਮੈਂ ਕਿਦੋਂ ਕਿਹਾ ਯਾਰ?
ਦਿੱਤਾ ਨਹੀਂ ਓਏ?
ਮੈਂ ਨੀ ਦਿੱਤਾ।
ਓਏ ਬੌਲਿਆ, ਰਿਸ਼ਤਾ ਕਰਾਉਣ ਦਾ ਆਪਾਂ ਨੂੰ ਉਹ।
ਅੱਛਾ ਯਾਰ।
ਉਹ ਕਹੀ ਤਾਂ ਗਿਆ ਯਾਰ, ਤੂੰ ਜਮੀ ਲੋਲਾ ਓਏ, ਮੈਨੂੰ ਤਾਂ ਸੀ ਉਹ ਬਿੱਜੂ ਆ, ਤੂੰ ਵੀ ਉਹਦੇ ਨਾਲ ਦਾ ਹੋ ਗਿਆ।
ਉਹ ਮੈਨੂੰ ਨਹੀਂ ਸੀ ਫਿਰ ਪਤਾ।
ਉਹ ਫਿਰ ਹੁਣ ਕਿਵੇਂ ਕੰਜ-
ਉਹ ਹੁਣ ਕਿਵੇਂ ਕਰੀਏ?
ਓਏ ਹੁਣ ਦਾ ਤਾਂ ਮੈਨੂੰ ਪਤਾ ਨਹੀਂ ਭਰਾਵਾ, ਮੈਨੂੰ ਇਹ ਰੋ- ਰੋਟੀਆਂ ਤੋਂ ਖੜਾ ਛੁੱਟ ਜੂ ਮੇਰਾ, ਤੂੰ ਤਾਂ ਜਮਾਂ ਹੀ ਕੰਮ ਗਾਲਤਾ ਯਾਰ।
ਉਹ ਮੈਂ ਕਾਹਦੇ ਨਾਲ ਕਰਦਾ ਯਾਰ?
ਯਾਰ ਸਾਰੇ ਹੀ ਮੂਡ ਆਫ ਹੋ ਗਿਆ। ਮੈਨੂੰ ਤਾਂ ਐ ਸੀ ਕੰਜਰ ਦਾ ਆਊਗਾ, ਮੈਂ ਤਾਂ ਚਿੱਟੇ ਕੱਪੜੇ ਪਾਏ ਸੀ, ਮੈਂ ਦੇਖਣ ਨੂੰ ਲੱਗਦਾ ਮਾੜਾ ਮੋਟਾ ਸੋਹਣਾ ਵਾ।
ਉਹ ਫਿਰ ਐਂ ਕਰਦੇ ਆ, ਗੱਲ ਸੁਣ ਮੇਰੀ, ਉਰੇ ਆ। ਉਹਦੇ ਘਰੇ ਜਾਇਆ, ਟਰੈਕਟਰ ਲੈ ਜਾ, ਟੈਂਕੀ ਫੁੱਲ ਕਰਕੇ ਲੈ ਜਾ, ਸੁਪਰ ਸੀਡਰ ਲੈ ਜਾ ਮਗਰ ਪਾ ਕੇ, ਕਦੇ ਆਹ ਚੱਕ ਭਰਾਵਾ, ਚਾਹੇ ਜਿੰਨਾ ਦਿਨ ਮਰਜ਼ੀ ਰੱਖ ਲਾ।
ਹੁਣ ਮੈਂ ਜਾਵਾਂ ਯਾਰ?
ਓਏ ਕੰਜਰ ਦਾ ਵਿਆਹ ਹੋ ਜੂ ਤੇਰਾ, ਮੈਨੂੰ ਤਾਂ ਉਹ ਕਰਾ ਕੇ ਜਾਊ ਵਿਚੋਲਾ, ਤੇਰਾ ਹੋ ਜੂਗਾ।
ਤੂੰ ਮੈਨੂੰ ਸ਼ਰਮ ਜੀ ਆਊ ਜਾਂਦੇ ਨੂੰ ਯਾਰ, ਉਹਦੇ ਜਵਾਬ ਦਿੱਤਾ ਹੈ।
ਓਏ ਕਹਦੇ ਯਾਰ ਆਪਣੇ ਗਲਤ ਮਲਤ ਹੋ ਗਿਆ, ਉਹ ਕਹਿੰਦੀ ਉਹ ਦੂਜੇ ਦਾ ਨਾਂ ਲੈ ਜੂ ਛੋਟੇ ਦਾ, ਕਹਿੰਦੇ ਇਹਨੇ ਉਂਗਲ ਲਾਈ। ਸ਼ਰਮ ਸ਼ੁਰਮ ਕੋਈ ਨੀ ਕੰਜਰ ਦਾ, ਸ਼ਰਮ ਸ਼ੁਰਮ ਕਰ ਜਾ, ਬਹੂ ਮਿਲ ਜੂ, ਰੋਟੀਆਂ ਤੋਂ ਖੜਾ ਛੁੱਟ ਜੂ, ਚੀਕੂ ਕਾਂ ਬਦਨਾਮ।
ਉਹ ਦੋ ਘੰਟਿਆਂ ਵਾਸਤੇ ਹੀ ਪੁੱਛਣਾ ਹੈ ਡਾਕਟਰ ਉਹ।
ਓਏ ਦੋ ਘੰਟਿਆਂ ਖਾਤਰ ਕਿਉਂ ਆਇਆ ਸੀ ਯਾਰ ਉਹ? ਦੇ ਦਿੰਦੇ ਫਿਰ। ਅੱਗੇ ਮੈਥੋਂ ਪੁੱਛ ਕੇ ਕਰਦੇ ਦਾਰੂ, ਮੈਥੋਂ ਪੁੱਛ ਕੇ ਪੀਣਾ ਤੂੰ, ਗੱਲਾਂ ਮਾਰਦਾ।
ਪੈਸੇ ਤਾਂ ਅਸੀਂ ਤੈਥੋਂ ਹੀ ਲੈ ਕੇ ਜਾਣਾ ਤੂੰ ਪਟਾ।
ਆਹੋ, ਮੈਥੋਂ ਲੈ ਕੇ ਜਾਂਦੇ ਹੋ, ਜਿਹੜਾ ਆੜਤੀ ਕੋਲ ਜਾਂਦੇ ਹੋ ਉਹ ਸਿੱਧਾ ਜਾ ਕੇ ਵਗ ਜਾਂਦੇ ਹੋ, ਸਾਨੂੰ ਇੰਨੇ ਹਜ਼ਾਰ ਰੁਪਏ ਦੇ ਇੰਨੇ ਦੇ ਦੇ।
ਐ ਫਿਰ ਸਾਡੇ ਕਿਹੜਾ ਹੁਣ ਨੌ ਜ਼ਮੀਨ ਨਹੀਂ।
ਅ- ਅੱਛਾ, ਪੈਸਿਆਂ ਵਾਲੇ ਤੁਸੀਂ ਆ ਗਏ, ਟਰੈਕਟਰ ਵਾਲੇ ਮੈਥੋਂ ਪੁੱਛਦੇ ਹੋ ਹੈਂ?
ਸਾਡਾ ਵੀ ਹਿੱਸਾ ਵਿੱਚ।
ਉਹ ਟਰੈਕਟਰ ਦੇ ਦਿੰਦਾ ਚੌਰਿਆਂ ਨੂੰ।
ਉਹ ਅਸੀਂ ਤੈਨੂੰ ਪੁੱਛ ਕੇ ਜਾਣਾ ਸੀ, ਅਸੀਂ ਤਾਂ ਛੋਟੇ ਆ।
ਉਹ ਯਾਰ ਨੂੰ ਰੰਗ ਲਾ, ਮੈਥੋਂ ਵੱਡਾ ਲੱਗਦਾ, ਕਿਉਂ ਮਾੜੀ ਮੁੜੀ ਛੰਗ ਮੰਨ ਲਾ ਉਹ ਤੂੰ ਆ ਮੈਨੂੰ ਦੇਖ, ਹੈ ਕਿਤੇ ਚਿੱਟਾ?
ਉਹ ਜੇ ਤੂੰ ਮੈਨੂੰ ਉਹਦੇ ਦੀ ਰਾਏ ਦਿੰਦਾ ਨਾ, ਬੜੇ ਵਧੀਆ ਰਹਿੰਦੇ ਯਾਰ।
ਦੋ ਓਏ ਰਾਇ ਤਾਂ ਮੈਂ ਤੈਨੂੰ ਦੇ ਯਾਰ, ਤੂੰ ਮੇਰੇ ਆਖੇ ਨਹੀਂ ਲੱਗਦਾ, ਤੂੰ ਆਖੇ ਉਹਦੇ ਲੱਗਦਾ ਛੋਟੇ।
ਉਹ ਆਖੇ ਤਾਂ ਅੰਦਰ ਪਿਆ ਉਹ ਨਹੀਂ ਲੱਗਦਾ।
ਸਲਪਾਹ ਦੇ ਦੇ, ਮਾਰ ਦੇ ਪਰੇ, ਐ ਚਾਰ ਕਿੱਲੀ ਵਧਣਗੇ ਆਪਣੇ, ਛੇਤੀ ਰਿਸ਼ਤਾ ਹੋ ਜੂ ਨਾਲੇ।
ਉਹ ਗੱਲ ਤਾਂ ਪੱਕੀ ਆ ਯਾਰ।
ਦੇਖ ਓ ਦੇਖ, ਤੇਰਾ ਜਮੀ ਸਰ ਗਿਆ ਭਾਈ ਨੂੰ ਮਾਰੀ ਜਾਣਾ ਤੂੰ ਤੂੰ ਤਾਂ ਮੇਰੇ ਬਾਰੇ ਵੀ ਐ ਸੋਚਦਾਗਾ। ਬੱਲੇ ਓਏ ਬੱਲੇ, ਇਹ ਤਾਂ ਨਹੀਂ ਸ਼ੇਰਾ ਗੱਲ ਬਣੀ ਤੇਰੀ।
ਰਾਏ ਤਾਂ ਫਿਰ ਤੈਂ ਹੀ ਦਿੱਤੀ ਆ।
ਉਹ ਮੈਂ ਤਾਂ ਖੂਹ ਛਾਲ ਮਾਰ, ਤੂੰ ਖੂਹ ਚ ਮਾਰੇਗਾ।
ਤੇ ਖੂਚ ਵੀ ਮਾਰਨੀ ਪਊ ਤੂੰ ਪੱਟਾ।
ਉਹ ਵੱਡਾ ਵੱਡਾ ਦੇਖ ਲੈ, ਗੱਲਾਂ ਦੇਖ ਕਰਦਾ ਹੁੰਦਾ, ਬਾਹਲੇ ਗੱਲਾਂ ਮੰਨਦੇ ਮੇਰੀਆਂ ਤੁਸੀਂ। ਐਂ ਕਰ ਬਾਈ, ਉਹ ਖੋਲੇ ਨਾ ਪਲਾਈ ਜਾਂਦੇ ਆ, ਪਾਣੀ ਪਿਆ ਦੇ, ਮੈਂ ਰੋਟੀਆਂ ਪਕਾਉਣਾ ਹੁੰਦਾ। ਜਾ ਜਾ ਕਰ ਲੈ ਕੰਮ ਕੋਈ ਰੋਟੀਆਂ ਦਾ।
ਆ ਉਹਦੇ ਨੂੰ ਬੰਨ ਦੇ ਭਰਾਵਾ।
ਓਏ ਯਾਰ ਰੋਟੀ ਪਕਾਈ ਜਾਂਦਾ ਮੈਂ ਹੁਣ, ਆ ਚੱਕ ਪਕਾ ਲਾ ਥੰਮ।
ਆ ਪੁਰਾਣੀਆਂ ਤੂੰ ਆ ਦਬਾਉਣੀਆਂ ਨੇ ਜਹਾਰਾਂ ਦੇ ਨੂੰ ਮੂੰਹ ਜੀ ਪਈ ਜਾਂਦੀਆਂ ਨੇ। ਆਪਾਂ ਐਵੇਂ ਅੱਜ ਪਤਾ ਨਹੀਂ ਕਿੱਧਰ ਮਰਿਆ ਉਹ ਬਾਬਾ ਮੋਚੜ ਦਾ ਜਾਂ ਕੁੜੀ ਨੂੰ ਦੇ ਜਾਂ ਉਹਨਾਂ ਦੀ ਮਾਰਦੇ, ਮੇਰਾ ਫੇਰ ਬਣ ਜੂ। ਉਹ ਚਾਹ ਚੂਹ ਲਿਆ ਦੋ ਉਹ ਵੱਡੇ ਭਈ।
ਉਹ ਹਾਂ ਓਏ, ਇੱਥੇ ਪਿਆ ਤੜਕੇ ਦਾ।
ਉਹ ਉਹ ਵੱਡੇ ਭਈ, ਚਾਹ ਚੂਹ ਹੀ ਨਹੀਂ ਫੜਾਈ ਜਨਾਬ ਨੇ ਮੈਨੂੰ।
ਉਹ ਤੂੰ ਚਾਹ ਭਾਲਦਾ, ਤੜਕਾ ਪਿੰਗੀਆਂ ਟੇਢੀਆਂ ਰੋਟੀਆਂ ਲਾ ਕੇ ਸਿੱਟ ਗਿਆ।
ਉਹ ਕਿੱਧਰ ਗਿਆ ਉਹ?
ਉਹਦਾ ਤਿਆਰ ਹੋਈ ਜਾਂਦਾ।
ਕਿੱਧਰ ਤਿਆਰ ਹੋਈ ਜਾਂਦਾ ਉਹ ਵੀ ਦੱਸ ਹੁਣ।
ਮੈਨੂੰ ਕੀ ਪਤਾ ਹੁਣ ਕਿੱਧਰ ਜਾਂਦਾ।
ਉਹ ਵੱਡੇ ਭਾਈ ਤੈਨੂੰ ਮੈਂ ਕਿਹਾ ਸੀ ਨਾ, ਉਹ ਤਾਂ ਆਪਣੇ ਤੇ ਸਕੀਮ ਪਾ ਗਿਆ।
ਉਹਦਾ ਤੜਕੇ ਦਾ ਪਲਾਨ ਬਣਾਈ ਬੈਠਾ ਸੀ ਕਿਸੇ ਪਾਸੇ ਜਾਣ ਦਾ।
ਇੱਕ ਰੋਟੀਆਂ ਨੀ ਤੁਸੀਂ ਚੱਜ ਨਾਲ ਦਿੰਦੇ ਯਾਰ।
ਰੋਟੀਆਂ ਹੁਣ ਚੱਜ ਨਾਲ ਇਹੋ ਜਿਹੀਆਂ ਮਿਲਣਗੀਆਂ।
ਉਹ ਭਰਾਵਾ, ਰੋਟੀਆਂ ਤੇ ਤਾਂ ਸਾਰਾ ਪੰਜਾਬ ਛਾਪਿਆ ਪਿਆ ਸੀ।
ਇੱਥੇ ਤਾਂ ਬਈ ਇਹੋ ਜਿਹਾ ਕੁਝ ਹੀ ਮਿਲੂ।
ਰੋਜ਼ ਤੂੰ ਮਰ ਗਿਆ, ਅੱਜ ਵੱਡਾ ਮਰ ਗਿਆ।
ਉਹ ਵੱਡੇ ਭਾਈ ਮੇਰੀ ਸੁਣ ਤੂੰ ਗੱਲ।
ਬੋਲ।
ਤੂੰ ਛੋਟੇ ਦਾ ਕੰਮ ਕਰ ਕੋਈ, ਉਹ ਤਾਂ ਆਪਦੇ ਹਿੱਸੇ ਦੀ ਜ਼ਮੀਨ ਵੇਚ ਕੇ ਲੰਘ ਗਿਆ। ਮੈਨੂੰ ਪਤਾ ਉਹਨੇ ਚਾਦਰਾ ਵੀ ਬੰਨਿਆ ਹੋਊ ਅੱਜ।
ਚਾਦਰਾ ਤਾਂ ਬੰਨੀ ਜਾਂਦਾ ਸੀ, ਚਿੱਟੇ ਕੱਪੜੇ ਸੀ।
ਭਾਈ ਉਹ ਤਾਂ ਬਹੂ ਲੈਣ ਗਿਆ, ਕਹਿੰਦਾ ਮੈਂ ਯੂਪੀ ਜਾਨਾ।
ਤੈਨੂੰ ਕਹਿੰਦਾ ਸੀ?
ਬਾਈ ਕੱਲ ਉਹ ਵਿਚੋਲੇ ਨੂੰ ਕੁੱਟ ਕੇ ਉਦੋਂ ਬਾਅਦ ਗੱਲ ਕਰ ਗਿਆ ਉਹਦੇ ਨਾਲ।
ਫੇਰ?
ਹਾਂ ਵੱਡੇ ਭਾਈ, ਉਹ ਤਾਂ ਪੰਜਾਹ ਹਜ਼ਾਰ ਚੱਕੀ ਫਿਰਦਾ ਸੀ। ਉਹ ਨਹੀਂ ਓਏ, ਤੈਨੂੰ ਨਹੀਂ ਪਤਾ, ਉਹ ਤਾਂ ਫਲਾਨਿਆਂ ਦੇ ਬੜੀ ਮਗਰ ਤੁਰਿਆ ਫਿਰਦਾ ਚਵਰਾ ਸਾਰਾ ਦਿਨ।
ਉਹ ਕਾਂ ਨੂੰ ਯਾਰ, ਇੱਥੇ ਹੀ ਪਿੰਡ 'ਚ ਹੀ ਤੁਰਿਆ ਫਿਰਦਾ ਯਾਰ।
ਓਏ ਤੈਨੂੰ ਨਹੀਂ ਪਤਾ ਵੱਡੇ ਭਾਈ, ਉਹ ਵੱਡੇ ਭਾਈ ਓਏ ਉਹ ਮਰ ਗਿਆ, ਤੂੰ ਤਾਂ ਕਹਿੰਦਾ ਸੀ ਗਿਆ ਉਹ।
ਓਏ ਮਰਨਾ ਕਿੱਥੇ ਆ ਮੈਂ ਓਏ, ਮੇਰੀ ਤਾਂ ਉਮਰ ਹੀ ਹਲੇ ਹੋਈ ਨਹੀਂ ਕੁਛ। ਆਹ ਫੜੋ ਚੀਰ ਦੇ, ਮੈਂ ਜਾਨਾਗਾ। ਠੀਕ ਆ।
ਲੈ ਕੋਈ ਨਾ ਵੱਡੇ ਭਾਈ, ਮੈਂ ਜੀਦਾ ਨਾ ਤਾਂ ਪਰ ਚਾਹ ਬਣਾ ਦੇ ਜਮਾ ਚੱਲ ਗਲਾ
ਮੈਂ ਤਾਂ ਭਰਾਵਾ
ਓਏ ਚਾਹ ਨਹੀਂ ਬਣਦੀ ਮੈਥੋਂ ਹੁਣ, ਮੈਂ ਤਾਂ ਜਾਨਾ, ਕੰਮ ਆ ਮੈਨੂੰ।
ਸਾਡੇ।
ਗੱਲ ਸੁਣ ਮੇਰੀ, ਤੜਕੇ ਵਾਲਾ ਕੰਮ ਕਰਤਾ ਹੋਇਆ ਕਿਹਾ ਸੀ ਤੈਨੂੰ ਮੈਂ?
ਕਿਹੜਾ ਕੰਮ?
ਓਏ ਤੂੰ ਬੰਦਾ ਕਿਹੋ ਜਿਹਾ ਓਏ, ਬਦਾਮ ਬਦੂਮ ਖਾ ਲਿਆ ਕਰ, ਦਾਰੂ ਘੱਟ ਪਿਆ ਕਰ, ਜਮੀ ਗੱਲ ਭੁੱਲ ਜਾਂਦਾ ਤੂੰ। ਓਏ
ਬਦਾਮ ਸਾਨੂੰ ਜਾਂ ਤਾਂ ਲਿਆ ਕੇ ਦੇ ਦਿਆ ਕਰ ਫਿਰ।
ਚੌਰਿਆ, ਤੜਕੇ ਕਿਹਾ ਜੇ ਰੋਟੀ ਖਾਣ ਵਾਲੇ ਉਹ ਗੱਲ, ਉਹ ਟਰੈਕਟਰ ਵਾਲੀ ਗੱਲ।
ਉਹ ਟਰੈਕਟਰ ਵਾਲੀ ਗੱਲ?
ਆਹੋ।
ਅੱਛਾ ਅੱਛਾ।
ਕੋਈ ਨਾ।
ਨਾ ਨਾ, ਇਹ ਨਹੀਂ ਮੈਂ ਦੱਸਦਾ।
ਹਾਂ, ਹੌਲੀ ਬੋਲਣਾ ਕੋਈ ਗੱਲ। ਚੱਲ ਚੰਗਾ, ਜਾਨਾ ਮੈਂ, ਕਰਦਾ ਤੇਰੇ ਉਹਦਾ ਹੱਲ ਕਰਦਾ ਤੇਰੀ ਦਾ।
ਠੀਕ ਆ ਜੀ।
ਕੋਈ ਗੱਲ ਨਹੀਂ ਛੋਟੇ ਭਾਈ, ਲਿਆਉਣਾ ਮੈਂ ਚੰਗਾ ਪੱਕਾ।
ਨਾ ਕੋਈ ਨਾ ਬਈ, ਫਿਰ ਫਿਰ ਬਈ ਦਾਲ ਵੀ ਚੀਰ ਦਿਆਂਗੇ ਫਿਰ ਭਾਵੇਂ ਜਿਵੇਂ ਤੈਨੂੰ ਰੋਟੀਆਂ ਲਾ ਨਹੀਂ ਤੇ ਸਾਲੀਆਂ।
ਹਾਂ।
ਉਹ ਲੁੱਟ ਕੇ ਦਾ ਕੋਈ ਗੱਲ ਨਹੀਂ, ਮੈਂ ਪਕਾ ਦੂੰ, ਆਹੀ ਕੰਮ ਕਰਦਾ ਬਹੁਤ ਆ। ਚੱਲ ਚੰਗਾ, ਆ ਗਿਆ ਮੈਂ ਚੰਗਾ।
ਉਹ ਛੇਤੀ ਮੁੜੀ।
ਛੱਡ ਲਿਆ ਆਪਾਂ ਨੂੰ, ਆਪਣੇ ਵਾਲਾ ਵੱਡਾ ਤਾਂ ਲੱਕੜ ਦਾ ਮੁੰਡਾ ਦੇ ਗਿਆ।
ਲੱਗਦਾ ਤਾਂ ਮੈਨੂੰ ਵੀ ਹੈ ਅੱਜ।
ਤੂੰ ਤਾਂ ਛੱਡ ਲੈ, ਬੋਲਦੇ ਹੀ ਨਹੀਂ।
ਉਹ ਮੈਂ ਕੀ ਬੋਲਾਂ ਗਰੀਬ ਬੰਦਾ।
ਉਹ ਤੂੰ ਤਾਂ ਬੋਲਦੀ ਨਹੀਂ, ਤੇਰੇ ਤੇ ਤਾਂ ਉਹ ਆਇਆ ਰੋ ਮਾਰਦਾ ਜੇ ਮੈਂ ਨਾ ਬਈ ਗੱਲ ਕੀ ਕਹਿੰਦਾ ਸੀ ਉਹ ਆਪਣੇ ਵਾਲਾ, ਉਹ ਛੱਡ ਲੈ ਛੱਡ ਲੈ, ਗੱਲ ਕੀ ਕਹਿੰਦਾ ਸੀ ਉਹ ਆਪਣਾ ਵੱਡਾ?
ਉਹ ਤਾਂ ਨਹੀਂ ਮੈਂ ਦੱਸਦਾ ਤੈਨੂੰ।
ਦੇਖ ਲੈ ਵੱਡੇ ਭਾਈ। ਓਏ
ਮੈਨੂੰ ਬਾਈ ਉਹਨੇ ਸਹੁੰ ਖਵਾਈ ਹੋਈ ਆ, ਕਹਿੰਦਾ ਦੱਸੀ ਨਾ।
ਮੈਨੂੰ ਦੱਸ ਦੇ ਤੂੰ, ਮੇਰੀ ਮਾਂ ਗਿਆ ਨਹੀਂ ਹੈਗਾ। ਉਹ ਤੈਨੂੰ ਵੀ ਨਾ ਉਹ ਬਾਂਕਬੜੀ ਦੀ ਸਹੁੰ ਆ, ਕਿਹਦਾ ਕੁੰਡੀਆਂ ਪਾਉਣ ਨੂੰ ਫਿਰਦਾ ਸੀ।
ਯਾਰ ਪਤਾ ਲੱਗ ਗਿਆ ਯਾਰ, ਤੂੰ ਮੇਰੇ ਹੱਡਾਂ ਦੀ ਮਰੀ।
ਇਹ ਕਿਵੇਂ ਵੀ ਛ- ਵੱਡੇ ਭਾਈ?
ਉਹ ਗੱਲ ਤਾਂ ਤੈਨੂੰ ਮੈਂ ਸਾਰੀ ਦੱਸ ਦਿੰਨਾ।
ਹਾਂ ਭਾਈ।
ਉੱਪਰ ਤੂੰ ਆਪਣੇ ਵਾਲੇ ਵੱਡੇ ਕੋਲੇ ਨਾ ਦੱਸਦੀ।
ਨਾ ਵੱਡੇ ਭਾਈ, ਮੈਂ ਜੋ ਮੇਰੀ ਮਾਂ ਗਿਆ, ਮੈਂ ਤੇਰੀ ਕੀ ਚੁਗਲੀ ਕਰੂੰ?
ਹਾਂ, ਛੋਟੇ ਦਾ ਫਾਹਾ ਵੱਢ ਗਿਆ, ਆਪਾਂ ਦੋਨੇ ਕਰਾ ਲੈਨੇ ਆ।
ਅੱਛਾ ਭਾਈ।
ਹਾਂ, ਕਹਿੰਦਾ ਕਿ ਇਹਨਾਂ ਦੇ ਇਹਨਾਂ ਦੇ ਮੁੰਡੇ ਨੂੰ ਟਰੈਕਟਰ ਦੀ ਟੈਂਕੀ ਭਰਾ ਕੇ ਉਹਨਾਂ ਦੇ ਬਾਹਰ 'ਚ ਖੜਾ ਕੇ ਆਇਆ, ਨਾਲੇ ਉਹਨੂੰ ਸਾਰੇ ਸੰਦ ਦੇਊਗਾ।
ਅੱਛਾ ਬਈ।
ਹਾਂ।
ਬਈ ਉਹ ਕਿਵੇਂ?
ਉਹ ਕਹਿੰਦਾ ਕਿ ਛੋਟੇ ਵੱਡੇ ਦਾ, ਕਹਿੰਦਾ ਵੱਡੇ ਦਾ ਉਹ ਹੋ ਜੂਗਾ।
ਹਾਂ।
ਕਹਿੰਦਾ ਛੋਟੇ ਦਾ ਫਾਹਾ ਵੱਢ। ਉਹ ਚੰਗਾ ਬਾਈ, ਮੈਂ ਤਾਂ ਸੰਨੀ ਸੁੰਨੀ ਦਾ ਕਰਦਾ ਤਾਂ ਚੌਰਾ ਬਾਹਰ ਨੂੰ ਭੱਜ ਗਿਆ ਚ।
ਓਏ ਗੱਲ ਤਾਂ ਆਪਣੀ ਸੱਚੀ ਸੀ ਵੀ ਆਪਣੇ ਦੇਖ ਲਾ ਦੋਏ ਮਾਂ ਜਾਏ ਹੋ ਕੇ ਓਏ ਆਪ ਨੂੰ ਮਾਰਨ ਨੂੰ ਫਿਰਦੇ ਆ। ਓਏ ਬਾਬਾ ਭਮੱਕੜ ਦਾਸ, ਓਏ ਉਹਨਾਂ ਨੂੰ ਚੱਕ ਲਾ ਓਏ ਵਿਆਹ ਕਰਵਾਉਣ ਤੋਂ ਪਹਿਲੇ ਤੂੰ ਮੇਰੀ ਸੁਣ ਲਾ, ਤੇਰੇ ਮੈਂ ਰੁਪਈਏ ਦੇ ਪਤਾਸੇ ਵੰਡ ਕੇ ਆਊਂ।
ਉਹ ਕਿਹੜੀ ਬੰਤੋ? ਮੈਂ ਤਾਂ ਯਾਰ ਕਿਸੇ ਨੂੰ ਜਾਣਦਾ ਵੀ ਨਹੀਂ, ਸਾਡੇ ਵਾਲੇ ਨੇ ਹੋਰ ਹੀ ਭਕਾਈ ਮਾਰਤੀ ਯਾਰ। ਉਹ ਚੱਲ ਆਪਾਂ ਕੀ ਲੈਣਾ, ਆਪਣੀ ਕਿਹੜਾ ਕਿਸੇ ਨਾਲ ਗੱਲ ਆ। ਉਹ ਚਲਾਂ ਦੇ ਮੁੰਡੇ ਕੋਲੇ ਚੱਲ ਕੇ ਆਈਏ।